ਦੂਸਰੇ ਪਾਸੇ ਪ੍ਰਤਾਪ ਕੜਿਆਣੇ ਦਾ ਦੂਜਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਪੱਟਾਂ ਦੇ ਵੱਜਦੀਆਂ ਥਾਪੀਆਂ, ਪ੍ਰਤਾਪ ਵੀ ਮੰਨਿਆ ਪਰਮੰਨਿਆ, ਭੂਰੀ ਵੀ ਮੰਨਿਆ ਪਰਮੰਨਿਆ। ਦੋ ਖਿਡਾਰੀਆਂ ਦੇ ਦਰਮਿਆਨ ਰਾਏਕੋਟ ਦਾ ਮੇਲਾ ਚੱਲਦਾ ਹੈ। ਪ੍ਰਤਾਪ ਨੇ ਬਹਿਜਾ ਬਹਿਜਾ ਕਰਾਤੀ ਹੈ, ਜੱਫਾ ਡੇਢ ਵਾਲਾ ਲੱਗ ਗਿਆ ਤੇ ਕਹਿੰਦੇ ਮੁੰਡੇ ਦੀ ਗੱਲ ਹੀ ਬਣ ਜਾਣੀ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ, ਵਾਹ ਵੀ ਗੱਭਰੂ ਹੈ, ਰਾਏਕੋਟ ਨੱਚ ਉੱਠਿਆ, ਰਾਏਕੋਟ ਕਬੱਡੀ ਵਾਲੇ ਸ਼ੀਲੂ ਆਖਦੇ ਆ ਤੇ ਦੂਸਰੇ ਪਾਸੇ ਮਨਹੀਸ਼ ਬਰਾਰਾ। ਹੁਣ ਚਾਰਾਂ ਦੀ ਪਈ ਹੋਈ, ਆਓ ਮੁਕਾਬਲਾ, ਪਰ ਮੁਕਾਬਲਾ ਪਰ ਥੋੜਾ ਜੱਫਿਆਂ ਦਾ। ਲਓ ਸਾਹਮਣੇ ਪਈ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ ਪ੍ਰਤਾਪ ਦੀ ਕਬੱਡੀ ਤੇ ਸ਼ੀਲੂ ਨਾਲ? ਆਓ ਪਿਆ ਹੋਇਆ ਪੇਚਾ, ਬਾਈ ਦੇ ਧੱਕੇ, ਇਹ ਮਾਲ ਮਾਰਿਆਂ ਦਾ
ਆਓ ਫਿਰ ਵਧਿਆ ਹੋਇਆ ਗੱਗਾ ਕੈਨੇਡਾ, ਲਾਡੀ ਭੈਣੀ ਬੜਿੰਗਾ। ਵੀਰ ਕਹਿੰਦੇ 1000 ਇੱਥੇ ਲਈ ਆ।
ਇੱਥੇ।
ਓ ਬਾਈ ਆਇਆ
ਇੱਥੇ। ਤਨਵੀਰ, ਤਨਵੀਰ, ਤਨਵੀਰ ਤੇ ਬਬਰਾ, ਤਨਵੀਰ ਤੇ ਬਬਰਾ, ਤਨਵੀਰ ਤੇ ਬਬਰਾ, ਤਨਵੀਰ ਤੇ ਬਬਰਾ।
2000 ਸੁਖਬੀਰ ਵੱਲੋਂ ਹੈ।
ਸਿਰਾ ਹੋ ਗਿਆ। ਮੇਲਾ ਰਾਏਕੋਟ ਚੱਲਦਾ ਹੈ, ਲੋਕ ਖੁੱਭੇ ਪਏ ਐ ਤੇ ਕਹਿੰਦੇ ਸਾਹਮਣੇ ਕਬੱਡੀ ਪਾਉਂਦੇ ਲਈ ਪ੍ਰਤਾਪ ਫੇਰ। ਲਓ ਸ਼ੀਲੂ ਤੇ ਪ੍ਰਤਾਪ ਦੇ ਦਰਮਿਆਨ, ਪ੍ਰਤਾਪ ਕੜਿਆਣੇ ਵਾਲਾ ਹੈ। ਆਓ ਮੁੰਡਾ ਬੱਲੇ ਬੱਲੇ ਕਰਾ
ਤੇ 3100 ਦਿੱਤਾ ਜਾਵੇਗਾ। ਉਧਰ ਕਹਿਲ ਸਰਪੰਚ ਜੀ ਬੈਠੇ ਹੋਏ ਨੇ, ਬੋਲੋ ਧੰਨਵਾਦ ਹੈ। ਤਾੜੀ, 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 ਤਾੜੀ,
ਸਿਰਾ, ਸਿਰਾ, ਸਿਰਾ। ਰਾਏਕੋਟ ਦੇ ਵਿੱਚ ਸਿਰਾ ਹੋਇਆ ਪਿਆ। ਇਹਨੂੰ ਪ੍ਰਤਾਪ ਆਂਹਦੇ ਐ, ਇਹਨੂੰ ਪ੍ਰਤਾਪ ਆਂਹਦੇ ਐ, ਇਹਨੂੰ ਪ੍ਰਤਾਪ ਆਂਹਦੇ ਐ, ਇਹਨੂੰ ਪ੍ਰਤਾਪ ਆਂਹਦੇ ਐ।
ਇਹਨੂੰ ਪ੍ਰਤਾਪ ਕਹਿੰਦੇ ਆ।
ਲਾਡੀ ਪਈ ਹੋਈ ਰੇਡ, ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਲਓ ਕੈਮਰੇ ਫੋਕਸ ਹੈ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਮੁੰਡਾ ਮੈਨੂੰ ਨਾਲ ਖੇਡਦਾ ਲੱਗਦਾ ਹੈ। ਆਹ ਪਈ ਹੋਈ ਰੇਡ ਤੇ ਨੈਸ਼ਨਲ ਸਟਾਈਲ ਦਾ ਵੀ ਵਧੀਆ ਖਿਡਾਰੀ ਹੋਵੇਗਾ, ਪਰ ਅੱਜ ਕਹਿੰਦੇ ਸਰਕਲ, ਅੱਜ ਪੰਜਾਬ ਸਟਾਈਲ, ਅੱਜ ਦਾਇਰੇ ਵਾਲੀ ਕਬੱਡੀ।
ਨੰਬਰ ਜਾਫੀਆਂ ਦਾ ਰਾਜੂ ਬੁਰੇਵਾਲ ਕੈਨੇਡਾ।